ਪੰਜਾਬ ਦੀ ਸਿੱਖ ਪੋਲਿਟਿਕਸ ਦੀ ਗੱਲ ਕਰਨੀ ਹੈ ਜੀ। ਇਸ ਵੇਲੇ ਪੰਜਾਬ ਦੀ ਜੋ ਪੰਥਕ ਸਿਆਸਤ ਆ, ਉਹਦੇ ਵਿੱਚ ਬੜਾ ਮਾਹੌਲ ਉਥਲ ਪੁਥਲ ਦਾ ਬਣਿਆ ਪਿਆ।
ਜੀ,
ਲਗਭਗ ਪਿਛਲੇ 1.5-2 ਮਹੀਨੇ ਤੋਂ ਤਾਂ ਬੜਾ ਚੱਕਰਵਿਊ ਜਿਹਾ ਘੁੰਮ ਰਿਹਾ ਹੈਗਾ, ਕੋਈ ਸਮਝ ਨਹੀਂ ਆ ਰਹੀ ਕਿ ਗੱਲ ਕਿੱਧਰ ਨੂੰ ਜਾਂਦੀ ਹੈ। ਪਿਛਲੇ ਦਿਨਾਂ ਦੌਰਾਨ ਦੇਖਣ ਵਿੱਚ ਆਇਆ ਕਿ ਉਹ ਤਾਂ ਆਪਾਂ ਸਭ ਜਾਣਦੇ ਹਾਂ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ, ਉਹਨਾਂ ਨੇ ਸਜ਼ਾਵਾਂ ਭੁਗਤੀਆਂ ਔਰ ਨਵੇਂ ਅਕਾਲੀ ਦਲ ਨੂੰ ਗਠਿਤ ਕਰਨ ਦੀ ਗੱਲ ਚੱਲੀ, ਪਰ ਉਸ ਤੋਂ ਬਾਅਦ ਫਿਰ ਵੀ ਪਰਨਾਲਾ ਉੱਥੇ ਉੱਥੇ ਹੀ ਲੱਗਦਾ ਗਾ। ਹੁਣ ਜਿਹੜੇ ਆਪਣੇ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਵੀ ਉਹਨਾਂ ਵਿਰੋਧੀ ਪਾਰਟੀਆਂ, ਉਹਨਾਂ ਵਿਰੋਧੀ ਧਿਰ ਦੇ ਵਿੱਚ ਸ਼ਾਮਲ ਹੁੰਦੇ ਦਿਖਾਈ ਦਿੰਦੇ ਨੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵਜੋਂ ਮੰਨੇ ਜਾਂਦੇ ਸੀ। ਇਸ ਦਰਮਿਆਨ ਹੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਪਿਛਲੇ ਦਿਨੀ ਅਸਤੀਫਾ ਦਿੱਤਾ। ਕਿਵੇਂ ਸਮਝਦੇ ਹੋ ਸਾਰੇ ਇਹ ਰੌਲੇ ਰੱਪੇ ਨੂੰ?
ਮੈਂ ਬੜੀ ਬਰੀਫ ਦੇ ਵਿੱਚ ਗੱਲ ਕਰਾਂਗਾ।
ਜੀ ਬਿਲਕੁਲ।
ਸਿਆਸਤ, ਸਿੱਖ ਸਿਆਸਤ ਜਿਹੜੀ ਹੈ ਉਹ ਨਿਮਾਣਾ ਵੱਲ ਚਲੇ ਗਈ। ਅੱਜ ਦੀ ਤਰੀਕ ਵਿੱਚ ਸਿੱਖ ਸਿਆਸਤ ਵਿੱਚ ਤਿੰਨ ਧੜੇ ਜਿਹੜੇ ਨੇ, ਤਿੰਨ ਧਿਰਾਂ ਜਿਹੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਹੈ, ਉਸ ਤੋਂ ਬਾਅਦ ਅਕਾਲ ਤਖਤ ਹੈ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਹੈ। ਤਿੰਨਾਂ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਅਜੀਬ ਕਿਸਮ ਦੀ ਹੋ ਗਈ। ਅਕਾਲ ਤਖਤ ਜਿਸ ਨੂੰ ਅਥਾਰਟੀ ਮੰਨਿਆ ਜਾਂਦਾ ਸੀ, ਜਿਸ ਵੱਲੋਂ ਹੁਕਮਨਾਮਾ ਦੇਣ ਤੋਂ ਬਾਅਦ ਕਿਸੇ ਸ਼ਖਸ ਦੀ ਹਵਾਸਰਨ ਦੀ ਗੱਲ ਜਿਹੜੀ ਹੈ ਚਿੱਥ ਵੀ ਨਹੀਂ ਸੀ ਜਾ ਸਕਦੀ, ਉਸ ਵੱਲੋਂ ਕੀਤੇ ਹੋਏ ਫੈਸਲੇ ਜਿਹੜੇ ਨੇ ਉਹ ਅਕਾਲੀ ਦਲ ਦੇ ਕੁਝ ਨੇਤਾ ਆਪਣੇ ਹਿੱਤਾਂ ਦੀ ਖਾਤਰ ਉਹਨਾਂ ਨੂੰ ਬਦਲ ਰਹੇ ਨੇ ਜਾਂ ਬਦਲਣ ਦਾ ਯਤਨ ਕਰਦੇ ਨੇ। 2 ਦਸੰਬਰ ਨੂੰ ਜੋ ਕੁਝ ਫੈਸਲੇ ਹੋਏ ਉਹਨਾਂ ਦਾ ਮੁੱਖ ਮੰਤਵ ਮੂਲ ਜਿਹੜਾ ਸੀ ਉਹ ਇਹ ਸੀ ਕਿ ਅਕਾਲ ਤਖਤ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਪਾਰਟੀ ਬਣਨੀ ਚਾਹੀਦੀ ਹੈ, ਖੇਤਰੀ ਪਾਰਟੀ, ਜਿਹੜੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਕਰੇ, ਤਰਜਮਾਨੀ ਕਰੇ, ਪੰਜਾਬ ਹਿਤੈਸ਼ੀ ਹੋਵੇ। ਇਸੇ ਕਰਕੇ ਉਹਨਾਂ ਦੇ ਮਨ 'ਚ ਸੀ ਵੀ ਅਕਾਲੀ ਦਲ ਦਾ ਇਤਿਹਾਸ ਜਿਹੜਾ 100 ਸਾਲ ਤੋਂ ਵੱਧ ਪੁਰਾਣਾ ਹੈ, ਉਹ ਸਦਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਲਈ ਜਾਣਿਆ ਜਾਂਦਾ। ਉਹਨਾਂ ਨੇ ਇਸ ਮੂਲ ਭਾਵਨਾ ਦੇ ਨਾਲ ਇਹ ਕੀਤਾ, ਪਰ ਇਸ ਨੂੰ ਉਲਟ ਦਿਸ਼ਾ ਵਿੱਚ ਲੈ ਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਭਾਰੂ ਧੜੇ ਦੇ ਲੋਕ ਨੇ, ਉਹਨਾਂ ਨੇ ਉਹ 7 ਮੈਂਬਰੀ ਕਮੇਟੀ ਨੂੰ ਤਾਰਪੀਡੋ ਕਰਨ ਦਾ ਯਤਨ ਕੀਤਾ, ਉਸ ਦੀਆਂ ਮੀਟਿੰਗਾਂ ਨਾ ਹੋਣ ਦਿੱਤੀਆਂ। ਸ਼੍ਰੋਮਣੀ ਅਕਾਲੀ ਦਲ ਦੇ ਕਮੇਟੀ ਦੇ ਪ੍ਰਧਾਨ ਦੇ ਉੱਤੇ ਪੂਰਾ ਪ੍ਰੈਸ਼ਰ ਹੋਇਆ, ਉਹਨਾਂ ਨੇ ਆਪਣਾ ਅਸਤੀਫਾ ਦੇਣਾ ਚੰਗਾ ਸਮਝਿਆ। ਉਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਬਰਖਾਸਤ ਕਰ ਦਿੱਤਾ ਗਿਆ, ਇੱਕ ਵੱਖਰੀਆਂ ਉਲਝਾਂ ਲਾ ਕੇ ਔਰ ਇਨਕੁਆਇਰੀ ਕਮੇਟੀ ਬਿਠਾ ਕੇ।
ਔਰ ਗਿਆਨੀ ਰਘਵੀਰ ਸਿੰਘ ਹੁਣਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਜਿਸ ਢੰਗ ਦੇ ਨਾਲ ਉਸ ਦੀ ਰਵਾਨਗੀ ਕੀਤੀ ਗਈ ਹੈ, ਉਹ ਚੰਗਾ ਸੰਕੇਤ ਨਹੀਂ ਹੈ। ਇਹ ਅਕਾਲ ਤਖਤ ਦੀ ਜਿਹੜੀ ਗਰਿਮਾ ਹੈ, ਉਸ ਦੇ ਉੱਤੇ ਬੜਾ ਵੱਡਾ ਧੱਕਾ ਹੈ। ਸੋ ਇਹ ਸਾਰੇ ਦੇ ਮੱਦੇਨਜ਼ਰ ਅੱਜ ਸਥਿਤੀ ਇਹ ਬਣੀ ਹੋਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਬਾਗੀ ਧੜੇ ਦੇ ਨਾਲ ਸੁਰ ਮਿਲਾਉਂਦੇ ਦਿਖਾਈ ਦਿੰਦੇ ਨੇ। ਦੂਜੇ ਨੰਬਰ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਵਾਪਸ ਚਲੇ ਜਾਣਾ, ਅਸਤੀਫਾ ਦੇ ਦੇਣਾ ਤੇ ਉਹਨਾਂ ਨੂੰ ਵਾਪਸ ਲਿਆਉਣ ਲਈ ਯਤਨ ਕਰਨਾ ਤੇ ਉਹਨਾਂ ਦਾ ਨਾ ਮੰਨਣਾ, ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਇੱਕ ਵੱਖਰੀ ਜਿਹੀ ਸਥਿਤੀ ਪੈਦਾ ਇਸ ਨੇ ਕਰ ਦਿੱਤੀ ਹੈ। ਤੀਜੇ ਨੰਬਰ ਦੇ ਉੱਤੇ ਅਕਾਲੀ ਦਲ ਨੇ ਜਿਹੜੀ ਭਰਤੀ ਆਪਣੇ ਆਪ ਕਰ ਲਈ ਔਰ 7 ਮੈਂਬਰੀ ਕਮੇਟੀ ਦੇ ਨਾਲ ਰਲ ਕੇ ਨਹੀਂ ਕੀਤੀ, ਉਸ ਦੇ ਕਾਰਨ ਵੀ ਬੜੀ ਵੱਡਾ ਸੰਕਟ ਜਿਹੜਾ ਹੈ ਖੜਾ ਹੋ ਚੁੱਕਾ। ਸੋ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਾਹਰ ਨਿਕਲਣ ਦਾ ਰਸਤਾ ਨਹੀਂ ਲੱਭ ਰਿਹਾ। ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਵੀ ਬੜੇ ਬਖਰਾ ਦੇ ਵਿੱਚ ਆਏ ਦਿਖਾਈ ਦਿੰਦੇ ਨੇ, ਕਿਉਂਕਿ ਉਹਨਾਂ ਦਾ ਧਾਰਮਿਕ ਅਕੀਦਾ, ਉਹਨਾਂ ਦੀ ਧਾਰਮਿਕ ਸੋਚ ਜਿਹੜੀ ਹੈ, ਉਹਨਾਂ ਨੂੰ ਹੁਣ ਉਸ ਢੰਗ ਦੇ ਫੈਸਲੇ ਲੈਣ ਲਈ ਮਜਬੂਰ ਕਰੇਗੀ ਜੇ ਉਹਨਾਂ ਨੇ ਸਹੀ ਢੰਗ ਦੇ ਨਾਲ ਸੋਚਿਆ, ਜਿਹੜੇ ਪੰਥਕ ਹਿੱਤ ਦੇ ਵਿੱਚ ਹੋਣ ਤੇ ਅਕਾਲ ਤਖਤ ਦੀ ਮਰਿਆਦਾ ਦੇ ਅਨੁਸਾਰ ਹੋਣ। ਸੋ ਇਹ ਤਿੰਨੇ ਸੰਸਥਾਵਾਂ ਜੇ ਇਸ ਵੇਲੇ ਗਿਆਨੀ ਰਘਵੀਰ ਸਿੰਘ ਜੀ ਵੀ ਅਸਤੀਫਾ ਦੇ ਦਿੰਦੇ ਨੇ, ਜਿਵੇਂ ਬਡੂੰਗਰ ਸਾਹਿਬ ਨੇ ਦੇ ਦਿੱਤਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਰਹੇ ਨੇ, ਔਰ ਉਹਨਾਂ ਨੇ ਉਹ 7 ਮੈਂਬਰੀ ਕਮੇਟੀ ਦੇ ਵਿੱਚੋਂ ਵੀ, ਔਰ ਧਾਮੀ ਸਾਹਿਬ ਨੇ ਵੀ 7 ਮੈਂਬਰੀ ਕਮੇਟੀ ਤੋਂ ਦੇ ਦਿੱਤਾ ਅਸਤੀਫਾ, ਤੇ ਜਿਹੜੇ ਬਾਕੀ ਮੈਂਬਰ ਰਹਿ ਗਏ ਉਹ ਪ੍ਰਧਾਨ ਤੋਂ ਬਿਨਾਂ ਹੀ, ਇੰਚਾਰਜ ਤੋਂ ਬਿਨਾਂ ਹੀ ਉਹ ਜੋ ਕੁਝ ਸੋਚਦੇ ਨੇ ਉਹ ਗਿਆਨੀ ਰਘਵੀਰ ਸਿੰਘ ਦੇ ਸਪੁਰਦ ਕਰ ਦਿੱਤਾ। ਤੋ ਇਹਦੇ ਨਾਲ ਇੱਕ ਵਿਸਫੋਟ ਪੈਦਾ ਹੋ ਜਾਏਗਾ ਜੇ ਗਿਆਨੀ ਰਘਵੀਰ ਸਿੰਘ ਵੀ ਦਬਾਅ ਵਿੱਚ ਆ ਕੇ ਜਾਂ ਆਪਣੀ ਮਰਜ਼ੀ ਨਾਲ ਵੀ ਮੈਂ ਤਾਂ ਕੁਝ ਕਰ ਨਹੀਂ ਸਕਦਾ ਅਸਤੀਫਾ ਦੇ ਦਿੰਦੇ ਨੇ, ਤੇ ਫੇਰ ਕੀ ਬਣੇਗਾ ਪੰਥ ਦਾ, ਕੀ ਬਣੇਗਾ ਪੰਥਕ ਸੋਚ ਦਾ। ਇੱਕ ਗੱਲ ਪੱਕੀ ਹੈ ਵੀ ਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪਿੰਡਾਂ ਦੇ ਵਿੱਚ ਆਪਣੀ ਕੇਡਰ ਦੇ ਵਿੱਚ ਪਕੜ ਹੈ, ਉਹ ਆਪਣੇ ਢੰਗ ਦੇ ਨਾਲ ਕਾਰਵਾਈਆਂ ਕਰਦੇ ਨੇ। ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਬਾਗੀ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਦਾ ਗਰੁੱਪ ਹੈ ਜਾਂ ਅੰਮ੍ਰਿਤਪਾਲ ਦਾ ਜਿਹੜਾ ਗਰੁੱਪ ਹੈ, ਉਸ ਦਾ ਪੰਜਾਬ ਬਾਵਜੂਦ ਇਸ ਗੱਲ ਦੇ ਕਿ ਉਹ ਚੋਣ ਜਿੱਤ ਗਏ ਨੇ, ਬਾਵਜੂਦ ਇਹ ਸਭ ਕੁਝ ਦੇ ਹਾਲੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਨਹੀਂ ਲੱਗ ਸਕੀਆਂ।
ਸੋ ਇੱਕ ਬੜਾ ਵੱਡਾ ਸੰਕਟ ਸਿੱਖ ਸਿਆਸਤ ਦੇ ਸਾਹਮਣੇ ਦਿਖਾਈ ਦਿੰਦਾ। ਇਸ ਦੀ ਲੋੜ ਤਾਂ ਇਸ ਗੱਲ ਦੀ ਸੀ ਕਿ ਅਕਾਲ ਤਖਤ ਦੇ ਉਸ ਫੈਸਲੇ ਨੂੰ ਮੰਨ ਕੇ ਭਰਤੀ ਇਸ ਢੰਗ ਨਾਲ ਕੀਤੀ ਜਾਂਦੀ, ਅਕਾਲੀ ਦਲ ਮੁੜ ਕੇ ਇਕੱਠਾ ਹੋ ਜਾਂਦਾ। ਬਾਗੀ ਲੋਕ ਜਿਹੜੇ ਨੇ ਬਾਹਰ ਨਿਕਲ ਗਏ, ਬੀਬੀ ਜਗੀਰ ਕੌਰ, ਵਡਾਲਾ, ਚੰਦੂ ਮਾਜਰਾ ਜਿਹੜੇ ਮੁੱਖ ਅਕਾਲੀ ਦਲ ਦਾ ਹਿੱਸਾ ਹੀ ਰਹੇ ਨੇ, ਉਹਨਾਂ ਦੇ ਨਾਲ ਰਲ ਕੇ ਇਹ ਸਾਰਾ ਕੰਮ ਕੀਤਾ ਜਾਂਦਾ। ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਕੰਮ ਕੀਤਾ। ਔਰ ਜਿਹੜੇ ਮੁੜ ਕੇ ਫੇਰ ਇੱਕ ਮੈਂ ਗੱਲ ਦੁਹਰਾਉਣੀ ਚਾਹੁੰਦਾ, ਜਿਹੜੇ ਬਾਦਲ ਪਰਿਵਾਰ ਦੀ ਆਪਣੀ ਜਿਹੜੀ ਸੋਚ ਹੈ, ਆਪਣਾ ਜਿਹੜਾ ਉਹਨਾਂ ਦੀ ਪਕੜ ਬਣਾਈ ਰੱਖਣ ਦੀ ਸੋਚ ਹੈ, ਉਸ ਦੇ ਕਾਰਨ ਅਕਾਲੀ ਦਲ ਛੱਡ ਗਏ, ਜਿਹਦੇ ਨਾਲ ਅਕਾਲੀ ਸਫਾ ਨੂੰ, ਪੰਜਾਬ ਨੂੰ ਤੇ ਮੁੜ ਕੇ ਫੇਰ ਪੰਥ ਨੂੰ ਬਹੁਤ ਵੱਡਾ ਇਸ ਦਾ ਖਮਿਆਜ਼ਾ ਭੁਗਤਣਾ ਪਿਆ। ਉਹ ਸਾਰੇ ਕੁਝ ਨੂੰ ਮੁੜ ਕੇ ਫੇਰ ਦੇਖਣ, ਵਾਚਣ, ਪਰਖਣ ਤੇ ਅੱਗੋਂ ਤੁਰਨ ਦੀ ਲੋੜ ਹੈ।
ਜੀ ਜੀ। ਸੋ ਪਲਾਹੀ ਸਾਹਿਬ, ਬੜਾ ਦਿਲੀ ਤੌਰ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਮੁੱਦਿਆਂ ਤੇ ਬੜੀ ਬਰੀਕੀ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਸਾਡੇ ਦਰਸ਼ਕਾਂ ਨੂੰ। ਉਮੀਦ ਹੈ ਇਹ ਪ੍ਰੋਗਰਾਮ ਪਸੰਦ ਆਵੇਗਾ। ਹੁਣ ਆਪਾਂ ਪ੍ਰੋਗਰਾਮ ਦੀ ਕਰਦੇ ਹਾਂ ਸਮਾਪਤੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।
ਠੀਕ ਆ।